ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਆਪਾਂ ਕਿਸਾਨੀ ਅੰਦੋਲਨ ਬਾਰੇ। ਕਿਸਾਨੀ ਅੰਦੋਲਨ ਤੇ ਡੱਲੇਵਾਲ ਨੂੰ ਮਿਲਣ ਵਾਸਤੇ ਪਹੁੰਚੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ। ਸਿੱਧੂ ਮੂਸੇਵਾਲੇ ਨੇ ਵੀ ਇਸ ਤੋਂ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਹੱਕਾਂ ਵਾਸਤੇ ਉਹਨਾਂ ਦਾ ਸਾਥ ਦਿੱਤਾ ਸੀ। ਹੁਣ ਉਹਦੇ ਮਾਤਾ ਪਿਤਾ ਸਿੱਧੂ ਮੂਸੇਵਾਲੇ ਦੇ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨੂੰ ਜਾਣਨ ਪਹੁੰਚੇ ਉੱਥੇ। ਜਗਜੀਤ ਸਿੰਘ ਡੱਲੇਵਾਲੇ ਦੀ ਹਾਲਤ ਨੂੰ ਦੇਖਦੇ ਹੋਏ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਸਰਕਾਰ ਨੂੰ ਇਹ ਅਪੀਲ ਕੀਤੀ ਆ ਕਿ ਡੱਲੇਵਾਲ ਦੀ ਹਾਲਤ ਦਿਨ ਬੋ ਦਿਨ ਵਿਗੜ ਰਹੀ ਆ ਤੇ ਤੁਸੀਂ ਜਲਦੀ ਕੋਈ ਨਾ ਕੋਈ ਐਕਸ਼ਨ ਚੱਕੋ ਤੇ ਕਿਸਾਨਾਂ ਦੇ ਹੱਕ 'ਚ ਫੈਸਲਾ ਸੁਣਾਓ। ਹੁਣ ਦੇਖਣ ਲਾਇਕ ਗੱਲ ਇਹ ਹੋਊਗੀ ਕਿ ਕਿਸਾਨ ਕੀ ਮਰਨੋਂ ਵਰਤ 'ਤੇ ਬੈਠੇ ਰਹਿਣਗੇ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੱਡੀ ਮੰਗ ਕੀਤੀ ਆ। ਬਲਕੌਰ ਸਿੰਘ ਨੇ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਜਲਦੀ ਮੰਨਣ ਲਈ ਕਿਹਾ ਕਿ ਕੈਂਸਰ ਦੇ ਮਰੀਜ਼ ਨੇ, ਉਹਨਾਂ ਦੀ ਵਿਗੜ ਰਹੀ ਸਿਹਤ ਬਾਰੇ ਸੁਣ ਕੇ ਬਹੁਤ ਚਿੰਤਾ ਹੋ ਰਹੀ ਸੀ। ਸਰਕਾਰ ਜਲਦੀ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ ਤੇ ਉਹਨਾਂ ਤੋਂ ਡੱਲੇਵਾਲ ਦੇ ਇਹ ਹਾਲਾਤ ਦੇਖੇ ਨਹੀਂ ਜਾ ਰਹੇ। ਤੇ ਉਹਨਾਂ ਨੇ ਹੋਰ ਵੀ ਸਿੱਖ ਭਾਈਚਾਰੇ ਨੂੰ ਸਭ ਨੂੰ ਇਕੱਠਾ ਹੋਣ ਦੀ ਅਪੀਲ ਕੀਤੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਕਿਸਾਨੀ ਅੰਦੋਲਨ ਵਾਸਤੇ ਸੰਘਰਸ਼ ਕਰਨਾ ਚਾਹੀਦਾ ਤਾਂ ਕਿ ਡੱਲੇਵਾਲ ਦੀ ਜਾਨ ਬਚ ਸਕੇ ਤੇ ਡੱਲੇਵਾਲ ਦਾ ਮਰਨੋਂ ਵਰਤ ਟੁੱਟ ਸਕੇ। ਤੇ ਹੁਣ ਦੇਖਦੇ ਹਾਂ ਕਿ ਸਰਕਾਰ ਦਾ ਅੱਗੇ ਕੀ ਰੁਖ ਹੋਏਗਾ ਕਿਸਾਨਾਂ ਦੇ ਪ੍ਰਤੀ। ਧੰਨਵਾਦ ਜੀ।